ਲਓ ਜੀ ਮਿੱਤਰੋ, ਆਪਾਂ ਪਹੁੰਚੇ ਹਾਂ ਸੁਖਮਣੀ ਅਕੈਡਮੀ ਤੇ ਬਰਨਾਲੇ, ਤੇ ਇੱਥੇ ਆਪਣੀ ਭੈਣ, ਇੱਕ ਬੇਟੀ ਕਹਿ ਲਓ ਵੀ, ਬੜਾ ਵਧੀਆ ਬੱਚਿਆਂ ਨੂੰ ਸਿੱਧੇ ਰਸਤੇ ਪਾ ਰਹੀ ਹੈ, ਜਿਹੜਾ ਕਰਾਟੇ ਸਿਖਾ ਰਹੀ ਹੈ, ਤੇ ਗੱਲਬਾਤ ਕਰਾਉਂਦੇ ਆ ਜਾ ਕੇ। ਤੇ ਕਿਉਂਕਿ ਇਹਦੇ ਨਾਲ ਆਇਆ ਵੀ ਨਸ਼ਿਆਂ ਨੁਸ਼ਿਆਂ ਤੋਂ ਬੱਚੇ ਬਚੇ ਰਹਿੰਦੇ ਨੇ, ਮੇਨ ਚੀਜ਼ ਹੈ, ਨਹੀਂ ਤਾਂ ਜਵਾਕ ਸ਼ੁਰੂ ਤੋਂ ਗਲਤ ਸੰਗਤ 'ਚ ਪੈ ਜਾਂਦੇ ਨੇ। ਤੇ ਕਰਾਉਂਦੇ ਆ ਗੱਲਬਾਤ। ਹੋਰ ਪੁੱਤ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਕੀ ਸਿਸਟਮ ਹੈ, ਆਪਾਂ ਮਤਲਬ ਕਿਹੜੀ ਕਿਹੜੀ ਟ੍ਰੇਨਿੰਗ ਦਿੰਦੇ ਆ ਇੱਥੇ ਬੱਚਿਆਂ ਨੂੰ?
ਸਰ, ਕਰਾਟੇ, ਤਾਈਕਵਾਂਡੋ, ਕਿੱਕ ਬਾਕਸਿੰਗ।
ਅੱਛਾ, ਤਿੰਨ ਟ੍ਰੇਨਿੰਗਾਂ ਨੇ ਮੇਨ।
ਹਾਂਜੀ ਸਰ।
ਤੇ ਨਾਲ ਯੋਗਾ ਵੀ ਕਰਾਉਂਦੇ ਹੋ?
Yes sir.
ਤੇ ਇਹ ਕਿੰਨੇ ਚਿਰ ਦੀ ਟ੍ਰੇਨਿੰਗ ਹੁੰਦੀ ਹੈ?
ਸਰ, ਟ੍ਰੇਨਿੰਗ ਤਾਂ ਸਾਰੀ ਉਮਰ ਹੀ ਲੱਗ ਜਾਂਦੀ ਹੈ ਬੱਚੇ ਨੂੰ ਸਿੱਖਦੇ ਹੋਏ ਤਾਂ।
ਅੱਛਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਰਦੇ ਨੂੰ?
ਮੈਨੂੰ 2011 ਤੋਂ ਕਰਨ ਲੱਗੀ ਹਾਂ ਸਰ ਮੈਂ।
2000, ਅਕੈਡਮੀ ਖੋਲੀ ਨੂੰ ਕਿੰਨਾ ਟਾਈਮ ਹੋ ਗਿਆ?
2 ਸਾਲ ਸਰ।
2 ਸਾਲ ਹੋ ਗਏ ਅਕੈਡਮੀ ਖੋਲੀ ਨੂੰ। ਤੇ ਆਪਣਾ ਕੀ ਨਾਮ ਰੱਖਿਆ? ਸੁਖਮਣੀ ਅਕੈਡਮੀ ਹੈ ਨਾ?
Yes sir.
ਤੇ ਨੰਬਰ ਬੋਲ ਦਿਓ ਇੱਕ, ਮੋਬਾਈਲ ਨੰਬਰ ਆਪਣਾ।
75290 ਸਰ, 93305।
75290 93 305 ਨੰਬਰ ਹੈ ਬੇਟੀ ਦਾ।
305।
ਜਿਹੜੇ ਕਿਸੇ ਨੇ ਆਪਦੇ ਬੱਚੇ ਬਾਈ ਇੱਥੇ ਸਿਖਾਉਣੇ ਨੇ, ਉਹ ਆ ਕੇ ਮਿਲ ਸਕਦੇ ਹੋ। ਐਡਰੈਸ ਵੀ ਬੋਲ ਦਿਓ ਆਪਣਾ।
Radha Rani colony sir.
Radha Rani ਠੀਕ ਹੈ।
Sanghera road.
ਤੇ ਆ ਬਾਹਰੋਂ ਦਿਖਾ ਦੀ ਜਿਹੜਾ ਆਹ ਬਣਿਆ ਪਾਰਕ, ਜਾਂ ਪਾਰਕ ਤੋਂ ਪਤਾ ਲੱਗ ਜਾਂਦਾ ਉਹਦੇ ਨੂੰ। ਤੇ ਇਹ ਪਾਰਕ ਦੇ ਸਾਹਮਣੇ ਅਕੈਡਮੀ ਹੈ ਬਾਈ, ਇੱਥੇ ਆ ਕੇ ਤੁਸੀਂ ਆਪਦੇ ਬੱਚਿਆਂ ਨੂੰ ਲਾ ਸਕਦੇ ਹੋ ਤੇ ਬੜੀ ਵਧੀਆ ਟ੍ਰੇਨਿੰਗ ਦੇ ਰਹੇ ਨੇ। ਤੇ ਬਾਕੀ ਜਿਹੜੇ ਬੱਚੇ ਤੁਹਾਡੇ ਫਸਟ ਆਏ ਨੇ, ਉਹਦੇ ਚ ਆਏ ਨੇ, ਕੰਪੀਟੀਸ਼ਨ ਚ ਗਏ ਨੇ, ਉਹ ਮਿਲਾਇਓ।
Yes sir. ਹਾਂਜੀ ਸਰ।
ਕਿਹੜੇ ਕਿਹੜੇ ਨੇ?
ਪਹਿਲਾਂ ਤਾਂ ਸਰ ਇਹੀ ਆ ਅਜੇ ਪ੍ਰਤਾਪ ਸਿੰਘ।
ਠੀਕ ਹੈ।
ਨੈਸ਼ਨਲ ਖੇਡ ਕੇ ਸਰ ਇਹਦਾ ਬਰਾਊਨ ਮੈਡਲ।
ਇਹ ਕਿੱਥੇ ਹੋਇਆ ਸੀ ਇਹਨਾਂ ਦਾ?
ਅੰਮ੍ਰਿਤਸਰ ਸਰ।
ਅੰਮ੍ਰਿਤਸਰ ਗਏ ਸੀ ਖੇਡਣਾ, ਠੀਕ ਹੈ। ਤੇ ਆ ਦੇਖੋ ਬਾਈ, ਛੋਟਾ ਜਿਹਾ ਬੱਚਾ, ਨਹੀਂ ਤਾਂ ਆਪਣੇ ਵਾਲਿਆਂ ਨੇ ਤਕਰੀਬਨ ਐ ਮੰਨ ਲਓ ਵੀ ਬਰਨਾਲਾ ਸ਼ਹਿਰ ਨਹੀਂ ਪੂਰੇ ਘੁੰਮੇ ਹੁੰਦੇ ਆ ਨਾ। ਤੇ ਦੂਜਾ ਬੇਟਾ ਕਿੱਥੇ ਜਾ ਕੇ ਆਇਆ?
ਸੈਕੰਡ ਸਰ ਨੈਸ਼ਨਲ ਵੀ ਜਾ ਕੇ ਆਏ ਸਰ ਅੰਮ੍ਰਿਤਸਰ।
ਠੀਕ ਹੈ।
ਸਟੇਟ ਹੋਈ ਸੀ ਇਹਨਾਂ ਦੇ ਜਲੰਧਰ।
ਅੱਛਾ, ਜਲੰਧਰ ਵੀ ਖੇਡੀਆਂ।
ਉਹਦੇ ਵਿੱਚ ਇਹਦੀ ਸੈਕੰਡ ਪੋਜੀਸ਼ਨ ਆਈ ਹੈ।
ਠੀਕ ਹੈ। ਟੋਟਲ ਕਿੰਨੇ ਬੱਚੇ ਨੇ ਆਪਣੇ ਕੋਲੇ?
ਟੋਟਲ 17 ਤੋਂ ਅਬਵ ਸਰ।
ਓਕੇ।
ਹਾਂਜੀ।
ਤੇ ਆਈਡੀਆ ਜਾਂ ਖਰਚਾ ਕਿੰਨਾ ਕੁ ਮਹੀਨੇ ਕੁ ਦਾ ਇਹਨਾਂ ਦਾ, ਜੇ ਆਪਾਂ ਮਤਲਬ ਬੱਚਾ ਕੋਈ ਲਾਉਣਾ ਚਾਹੁੰਦਾ ਹੈ?
1200 ਰੁਪਏ ਮਹੀਨਾ, ਮੰਥ।
1200 ਰੁਪਏ ਮਹੀਨਾ। ਦੇਖੋ ਬਾਈ, 1200 ਰੁਪਏ ਮਹੀਨੇ ਦੇ ਨਾਲ ਤੁਸੀਂ ਬੱਚਿਆਂ ਨੂੰ ਸਿੱਧੇ ਰਸਤੇ ਪਾ ਸਕਦੇ ਹੋ ਨਾ। ਨਹੀਂ ਤਾਂ ਆਮ ਕੀ ਹੈ, ਜਵਾਕ ਜਾ ਕੇ ਗੇਮ ਖੇਡਣਗੇ, ਕੰਪਿਊਟਰ ਦੇਖਣਗੇ, ਕਿਸੇ ਨੂੰ ਕਾਲ ਕਰਨਗੇ, ਕਿਸੇ ਦੀ ਕਾਲ ਸੁਣਨਗੇ, ਟਾਈਮ ਬਰਬਾਦ ਕਰਨਗੇ। ਕਿੰਨੇ ਘੰਟੇ ਦੀ ਕਲਾਸ ਲਾਉਂਦੇ ਫਿਰ ਆਪਾਂ?
1.5 ਘੰਟੇ ਸਰ।
1.5 ਘੰਟੇ ਦੀ ਕਲਾਸ ਹੁੰਦੀ ਹੈ ਬਾਈ। ਇੱਥੇ ਬੱਚਿਆਂ ਨੂੰ ਛੱਡ ਜਾਓ, ਭੇਜੋ, ਤੇ ਵਧੀਆ ਭੈਣ ਸਿਖਾ ਰਹੀ ਹੈ ਨਾ। ਤੇ ਜੇ ਕੰਮ ਵਧੀਆ ਲੱਗਿਆ ਤਾਂ ਦੇਖ ਕੇ ਜਾਇਓ ਪਹਿਲਾਂ ਆ ਕੇ ਉਰੇ, ਦੇਖਿਓ ਆ ਕੇ। ਤੁਹਾਨੂੰ 2 ਮਿੰਟ ਬੱਚੇ ਦਿਖਾਉਂਦੇ ਆ ਕਰਾਟੇ ਖੇਡਦੇ। ਸ਼ੁਰੂ ਹੋ ਜਾਓ ਬੱਚਾ, ਆ ਦੇ।
ਅੱਛਾ, ਚੱਲ ਫੜ ਫੜ।